ਜਿਹੜਾ ਸਿੱਖ ਹੈ ਨਾ ਗੁਰੂ ਦਾ, ਉਹ ਖੁਸ਼ੀ ਵੀ ਗੁਰੂ ਦੇ ਨਾਲ ਸਾਂਝੀ ਕਰਦਾ ਹੈ। ਇੱਕ ਕਿਤਾਬ ਹੈ, ਉਹਦਾ ਨਾਮ ਹੈ ਸ਼ਰਧਾ ਦੀਆਂ 11 ਨਿਸ਼ਾਨੀਆਂ। ਭਾਈ ਗੁਰਇਕਬਾਲ ਸਿੰਘ ਜੀ ਉਹਨਾਂ ਦੀ ਲਿਖੀ ਹੋਈ ਕਿਤਾਬ ਹੈ। ਤੇ ਉਹ ਮੈਂ ਜਦੋਂ ਪੜ੍ਹੀ ਤੇ ਉਹਦੇ ਵਿੱਚ ਲਿਖਿਆ ਵੀ ਸ਼ਰਧਾ ਦੀ ਨਿਸ਼ਾਨੀ ਕੀ ਹੁੰਦੀ ਹੈ ਸਿੱਖ ਦੀ ਤੇ ਗੁਰੂ ਦੀ। ਜਦੋਂ ਵੀ ਕੋਈ ਗੁਰੂ ਕਾ ਸਿੱਖ ਕੰਮ ਕਰਦਾ ਹੈ ਨਾ, ਉਹ ਪਹਿਲ ਆਪਣੇ ਗੁਰੂ ਨੂੰ ਦਿੰਦਾ ਹੈ। ਗੁਰੂ ਨੂੰ ਪਹਿਲ ਦਿੰਦਾ ਜਿਹੜਾ ਵੀ ਕੰਮ ਕਰੇ। ਮਤਲਬ ਵੀ ਸਾਡੇ ਘਰੇ ਕੋਈ ਬੱਚਾ ਹੁੰਦਾ ਤੇ ਆਪਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹਾਂ, ਅਰਦਾਸ ਬੇਨਤੀ ਕਰਵਾਉਂਦੇ ਹਾਂ ਬੱਚੇ ਦੀ। ਜਦੋਂ ਬੱਚਾ ਪੈਦਾ ਹੁੰਦਾ, ਉਹਦਾ ਨਾਮ ਰੱਖਿਆ ਜਾਂਦਾ ਅਰਦਾਸ ਕਰਕੇ। ਲੋਕੀ ਹੁਕਮਨਾਮੇ ਤੇ ਅਰਦਾਸ ਕਰਦੇ ਐ, ਹੁਕਮਨਾਮੇ ਤੇ ਨਾਮ ਰੱਖਦੇ ਆ, ਪਰ ਹੁਕਮਨਾਮੇ ਤੇ ਚੱਲਦਾ ਕੋਈ ਕੋਈ ਹੁੰਦਾ, ਇਕੱਲਾ ਨਾਂ ਹੀ ਰਹਿ ਜਾਂਦਾ ਜੀ। ਇਸ ਕਰਕੇ ਉਹ ਗੁਰੂ ਦੇ ਨਾਲ ਉਦੋਂ ਵੀ ਆਪਾਂ ਖੁਸ਼ੀ ਸਾਂਝੀ ਕਰਦੇ ਵੀ ਮਹਾਰਾਜ ਸਾਨੂੰ ਤੁਸੀਂ ਪੁੱਤ ਦੀ ਦਾਤ ਬਖਸ਼ੀ ਹੈ, ਬੱਚੇ ਬਖਸ਼ੇ ਹੈ, ਤੇ ਤੁਸੀਂ ਰਹਿਮਤ ਕਰਨੀ ਹੈ ਸਾਡੇ ਤੇ, ਮਿਹਰ ਕਰਿਓ। ਉਸ ਤੋਂ ਬਾਅਦ ਫਿਰ ਜਦੋਂ ਆਪਾਂ ਮਕਾਨ ਬਣਾਉਣੇ ਆ, ਘਰ ਪਾਇਆ, ਪਰਿਵਾਰ ਨੇ ਸ਼ੁਕਰਾਨੇ ਦੇ ਵਜੋਂ ਬਾਣੀ ਦੇ ਜਾਪ ਕਰਵਾਏ। ਫਿਰ ਜਦੋਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਆ, ਘਰ ਪਾਉਣੇ ਆ ਵੀ ਸੱਚੇ ਪਾਤਸ਼ਾਹ ਤੁਸੀਂ ਮਿਹਰ ਕੀਤੀ ਹੈ, ਸਾਨੂੰ ਨਵੇਂ ਮਕਾਨਾਂ ਦੀ ਦਾਤ ਬਖਸ਼ੀ ਹੈ, ਤੇ ਤੁਸੀਂ ਕਿਰਪਾ ਕਰੋ ਸਾਡੇ ਘਰ ਚਰਨ ਪਾਓ। ਭਾਈ ਹਰਜੋਤ ਸਿੰਘਾਂ ਨੇ ਮਹਾਰਾਜ ਨੂੰ ਘਰੇ ਲਿਆਂਦਾ, ਚਰਨ ਪਵਾਏ। ਸਤਿਗੁਰੂ ਆਏ ਤੇ ਆਪ ਸੰਗਤਾਂ ਵੀ ਆਏ ਹੋ ਗੁਰੂ ਦਾ ਸ਼ੁਕਰਾਨਾ ਕਰਨ ਦੇ ਲਈ। ਤਾਂ ਆਪਾਂ ਗੁਰੂ ਦੇ ਕੋਲੇ ਸ਼ੁਕਰਾਨਾ ਕਰਨ ਦੇ ਲਈ ਆਏ ਆ ਸਾਰੇ ਪਰਿਵਾਰ ਦੇ ਨਾਲ ਖੁਸ਼ੀ ਸਾਂਝੀ ਕਰਨ ਵਾਸਤੇ। ਉਸ ਤੋਂ ਬਾਅਦ ਫਿਰ ਜਦੋਂ ਸਾਡੇ ਬੱਚਿਆਂ ਦੇ ਵਿਆਹ ਸ਼ਾਦੀ ਹੁੰਦੇ ਆ, ਉਦੋਂ ਵੀ ਅਸੀਂ ਖੁਸ਼ੀ ਹੈ ਜਿਹੜੀ ਗੁਰੂ ਦੇ ਨਾਲ ਸਾਂਝੀ ਕਰਦੇ ਆ। ਹੁਣ ਥੋੜਾ ਜਿਹਾ ਕੰਮ ਘਟ ਗਿਆ, ਹੁਣ ਇਹ ਹੁੰਦਾ ਵੀ ਕੰਮ ਨਿਬੇੜੋ ਕੇਰਾਂ। ਕਿਵੇਂ ਨਿਬੇੜਨਾ ਹੈ? ਸਹਿਜ ਪਾਠ ਨੂੰ ਕੀ ਆ, ਸੁਖਮਨੀ ਸਾਹਿਬ ਦਾ ਕਰਾਓ, ਘੰਟੇ 'ਚ ਨਿਬੜ ਜਾਏਗਾ ਕੰਮ। ਹਾਂਜੀ, ਵੀ ਵਿਆਹ ਕਰਨਾ ਹੈ, ਬਾਅਦ 'ਚ ਦੇਖਾਂਗੇ, ਬਾਅਦ 'ਚ ਤਾਂ ਫਿਰ ਪਤਾ ਹੀ ਨਹੀਂ ਕਿੰਨਾ ਟਾਈਮ ਲੰਘ ਜੇ। ਹੁਣ ਜਿਹੜਾ ਸਿੱਖਾਂ ਦਾ ਕੰਮ ਹੋਇਆ ਪਿਆ, ਕੰਮ ਨਿਬੇੜਨ ਵਾਲਾ ਕੰਮ ਹੋਇਆ ਪਿਆ ਵੀ ਸੁਖਮਨੀ ਸਾਹਿਬ ਦਾ ਪਾਠ ਕਰਾ ਦਿਓ, ਚੱਲੋ ਵੀ ਨਿਬੜਿਆ ਕੰਮ। ਕੋਈ ਕੋਈ ਪਰਿਵਾਰ ਹੁੰਦਾ ਜਿਹੜੇ ਸਹਿਜ ਪਾਠ, ਅਖੰਡ ਪਾਠ ਸਾਹਿਬ ਕਰਵਾਉਣ, ਤੇ ਜੇ ਘਰ ਪਾਇਆ ਸੁਖਮਨੀ ਸਾਹਿਬ ਦਾ ਪਾਠ ਕਰਾਓ, ਚੱਕੋ ਵੀ ਨਿਬੜਿਆ ਕੰਮ। ਵੀ ਕਿਹੜਾ 7-8 ਦਿਨ ਇੱਥੇ ਬੱਝਿਆ ਰਹੇ। ਅਸੀਂ ਬੰਨਣ 'ਚ ਰਹਿ ਕੇ ਰਾਜੀ ਨਹੀਂ। ਆ ਹੁਣ ਬੰਨਣ ਜਿਹਾ ਹੀ ਹੋਇਆ ਪਿਆ, ਨਹੀਂ ਹੁਣ ਨੂੰ ਤੇ ਗੁੱਭ ਘਬਾਟ ਕੱਢਣਾ ਸੀ ਵੀ ਗੱਲਾਂ ਬਾਤਾਂ ਕਿੰਨੀਆਂ ਕਰਨੀਆਂ ਸੀ, ਨਹੀਂ ਤੇ ਇਹ।